ਆ ਬਾਈ ਜੀ, ਜਿਹੜਾ ਤੁਸੀਂ ਹੋਟਲ ਤੋਂ ਸਮਾਨ ਮੰਗਾਇਆ ਸੀ।
ਠੀਕ ਆ ਬੱਲੇ, ਰੱਖ ਦੇ ਯਾਰ। ਯਾਰ ਟਾਈਮ ਬਹੁਤ ਹੋ ਗਿਆ ਪਾਲੇ, ਤੂੰ ਜਾ ਫਿਰ ਟਾਈਮ ਨਾਲ ਤੇ ਸਵੇਰੇ ਛੇਤੀ ਆ ਜਾਈਂ, ਹੈਂ।
ਜੀ ਬਾਈ ਜੀ। ਬਾਈ ਜੀ, ਜੇ ਦੋ ਦਿਨਾਂ ਦੀ ਛੁੱਟੀਆਂ ਮਿਲ ਜਾਂਦੀਆਂ ਜੀ।
ਦੋ ਦਿਨਾਂ ਦੀ ਛੁੱਟੀ? ਕੀ ਹੋਇਆ?
ਉਹ ਬਾਈ ਪਿੰਡ ਪ੍ਰੋਗਰਾਮ ਸੀ ਤੇ ਨਾਲੇ ਛੋਟੇ ਭਤੀਜੇ ਦੀ ਛਠੀ ਆ। ਮੈਂ ਸੋਚ ਰਿਹਾ ਸੀ ਛੇ ਮਹੀਨੇ ਹੋ ਗਏ ਪਿੰਡ ਨਹੀਂ ਗਿਆ, ਇੰਨੇ ਬਹਾਨੇ ਨਾਲ ਪਿੰਡ ਜਾ ਆਊਂਗਾ, ਨਾਲੇ ਭਤੀਜੇ ਦੀ ਛਠੀ ਤੇ ਜਾ ਆਊਂਗਾ।
ਅੱਛਾ ਅੱਛਾ, ਕੋਈ ਨਾ ਜਾਇਆ ਪ੍ਰੋਗਰਾਮ ਤੇ ਤੂੰ ਲਾਇਆ ਦੋ ਦਿਨ। ਉਹ ਕੰਮ ਵੀ ਹੈ ਨਹੀਂ ਇੰਨਾ ਹੁਣ, ਪਰ ਦੋ ਦਿਨਾਂ ਬਾਅਦ ਆ ਜਾਈਂ, ਹੈਂ।
ਬਾਈ ਜੀ, ਜੇ ਥੋੜੇ ਪੈਸੇ ਮਿਲ ਜਾਂਦੇ।
ਪੈਸੇ ਯਾਰ ਜਿੰਨੇ ਮਰਜ਼ੀ ਚੱਕ ਪਾਲੇ, ਕਿੰਨੇ ਚਾਹੀਦੇ?
ਆਹੀ ਬਾਈ ਜੀ, ਹਜ਼ਾਰ ਦੋ ਹਜ਼ਾਰ।
ਹਜ਼ਾਰ ਦੋ ਹਜ਼ਾਰ ਸਰਜੂ ਦੋ ਹਜ਼ਾਰ ਨਾ?
ਹਾਂਜੀ ਬਾਈ ਜੀ, ਹਾਂਜੀ।
ਚੱਲ ਠੀਕ ਆ, ਲੈ ਜਾ, ਜੇ ਹੋਰ ਲੋੜ ਪਈ ਤਾਂ ਫੋਨ ਕਰ ਦੀ ਮੈਨੂੰ।
ਜੀ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ ਜੀ।
ਠੀਕ ਹੈ।
ਓਕੇ ਬਾਈ ਜੀ।
ਤੁਸੀਂ ਤਾਂ ਕਹਿੰਦੇ ਸੀ ਫੈਕਟਰੀ 'ਚ ਪਹਿਲਾਂ ਹੀ ਬੰਦੇ ਘੱਟ ਆ, ਫਿਰ ਉਹਨੂੰ ਛੁੱਟੀ ਕਿਉਂ ਦਿੱਤੀ?
ਉਹ ਯਾਰ ਬੜਾ ਚਿਰ ਹੋ ਗਿਆ ਸੀ ਪਿੰਡ ਨਹੀਂ ਗਿਆ ਉਹ, ਨਾਲੇ ਉਹਦੇ ਘਰੇ ਫੰਕਸ਼ਨ ਸੀਗਾ ਤਾਂ ਮੈਂ ਕਿਹਾ ਚੱਲ ਆਇਆ ਦੋ ਦਿਨ, ਕੀ ਹੁੰਦਾ।
ਚਲੋ ਛੁੱਟੀ ਤਾਂ ਦੇਤੀ, ਫਿਰ ਉਹਨੂੰ ਪੈਸੇ ਕਿਉਂ ਦਿੱਤੇ?
ਯਾਰ ਬੰਦੇ ਨੇ ਘਰੇ ਜਾਣਾ, ਸੌ ਲੋੜਾਂ ਪੈਂਦੀਆਂ, ਨਾਲੇ ਘਰੇ ਜਾਂਦੇ ਬਾਕੀ ਕੁਝ ਲੈ ਜਾਊਗਾ ਖਾਣ ਪੀਣ ਨੂੰ ਜਵਾਕਾਂ ਵਾਸਤੇ, ਇੰਨੇ ਚਿਰ ਮਗਰੋਂ ਚੱਲਿਆ ਉਹ।
ਜੇ ਘਰੇ ਜਾ ਕੇ ਉਹ ਵਾਪਸ ਹੀ ਨਾ ਆਇਆ ਫੇਰ? ਪਤਾ ਨਾ ਉਹ ਕੰਮ ਵਾਲੀ ਨੂੰ ਪਹਿਲਾਂ ਪੈਸੇ ਦਿੱਤੇ ਸੀ, ਵਾਪਸ ਵੀ ਨਹੀਂ ਆਈ ਸੀ।
ਉਹ ਯਾਰ ਕੰਮ ਵਾਲੀ ਦੀ ਗੱਲ ਹੋਰ ਸੀਗੀ, ਹੁਣ ਇਹਨੂੰ ਵਿਚਾਰੇ ਨੂੰ ਸੋਲਾਂ ਸਾਲ ਹੋ ਗਏ ਆਪਣੇ ਨਾਲ ਕੰਮ ਕਰਦੇ ਨੂੰ, ਜੇ ਇਹਨੇ ਐਂ ਕਰਨਾ ਹੁੰਦਾ ਤਾਂ ਪਹਿਲਾਂ ਹੀ ਕਰ ਲੈਂਦਾ।
ਜੇ ਪੈਸੇ ਦੇਣੇ ਵੀ ਸੀ ਨਾ, ਦੋ ਚਾਰ ਸੌ ਦੇ ਦਿੰਦੇ, ਦੋ ਹਜ਼ਾਰ ਦੇਣ ਦੀ ਲੋੜ ਨਹੀਂ ਸੀ।
ਉਹ ਯਾਰ ਦੋ ਚਾਰ ਸੌ ਨਾਲ ਕੀ ਆਉਂਦਾ ਅੱਜ ਕੱਲ੍ਹ, ਤੈਨੂੰ ਕਿਹੜਾ ਪਤਾ ਨਹੀਂ ਹੈਗਾ। ਨਾਲੇ ਦੋ ਹਜ਼ਾਰ ਹੀ ਦਿੱਤਾ, ਦੋ ਹਜ਼ਾਰ ਕਿੰਨੇ ਕੁ ਹੁੰਦੇ? ਤੂੰ ਇੱਕ ਵਾਰੀ ਆਪਦਾ ਮੇਕਅਪ ਦਾ ਸਮਾਨ ਲਿਆਉਣੀ, ਦੋ ਹਜ਼ਾਰ ਤਾਂ ਉੱਥੇ ਲੱਗ ਜਾਂਦਾ।
ਤੁਹਾਨੂੰ ਨਹੀਂ ਕੋਈ ਸਮਝਾ ਸਕਦਾ। ਬਹੁਤ ਸੋਹਣਾ ਨਾ?
ਹਾਂ ਸੋਹਣਾ ਸੂਟ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਪਾਲੇ, ਮਿਲਿਆ ਘਰਦਿਆਂ ਨੂੰ ਫਿਰ?
ਹਾਂਜੀ ਹਾਂਜੀ ਬਾਈ, ਮਿਲਿਆ।
ਸਭ ਰਾਜੀ ਖੁਸ਼ੀ ਸੀ?
ਸਭ ਵਧੀਆ ਬਾਈ ਜੀ।
ਪੈਸਾ ਪੁਹਾਣਾ ਵਧੀਆ ਸਰ ਗਿਆ ਸੀ ਤੇਰਾ?
ਹਾਂਜੀ ਬਾਈ, ਬਹੁਤ ਸੋਹਣਾ ਸਰ ਗਿਆ ਸੀ, ਜਿਹੜਾ ਤੁਸੀਂ ਮੈਨੂੰ ਦੋ ਹਜ਼ਾਰ ਰੁਪਇਆ ਦਿੱਤਾ, ਜਿਸ 'ਚੋਂ ਮੈਂ ਛੇ ਸੌ ਰੁਪਏ ਦਾ ਬਾਈ ਵਾਸਤੇ ਕੁੜਤਾ ਪਜਾਮਾ ਲੈ ਗਿਆ ਤੇ ਚਾਰ ਸੌ ਦਾ ਭਾਬੀ ਵਾਸਤੇ ਸੂਟ ਲੈ ਗਿਆ ਤੇ ਪੰਜ ਸੌ ਦਾ ਛੋਟੇ ਜਵਾਕ ਵਾਸਤੇ ਖਿਡੌਣੇ ਤੇ ਸੂਟ ਲੈ ਗਿਆ।
ਤੇ ਜਿਹੜਾ ਪੰਜ ਸੌ ਬਚ ਗਿਆ ਫਿਰ ਉਹਦਾ?
ਬਾਈ ਜੀ, ਦੋ ਸੌ ਆਉਣ ਦਾ ਤੇ ਦੋ ਸੌ ਜਾਣ ਦਾ ਮੇਰਾ ਕਿਰਾਇਆ ਲੱਗ ਗਿਆ।
ਅੱਛਾ, ਤੇ ਜਿਹੜਾ ਸੌ ਬਚਿਆ ਉਹ?
ਉਹ ਮੈਡਮ ਜੀ, ਮੈਂ ਮੇਰੇ ਛੋਟੇ ਮੁੰਡੇ ਨੂੰ ਦੇ ਆਇਆ, ਬਹੁਤ ਖੁਸ਼ ਹੋ ਗਿਆ ਸੀਗਾ।
ਤੂੰ ਦੋ ਹਜ਼ਾਰ ਚ ਇੰਨਾ ਕੁਝ ਕਰ ਆਇਆ?
ਹਾਂਜੀ।
ਤੂੰ ਆਪਦੇ ਲਈ ਕੁਝ ਨਹੀਂ ਲਿਆ?
ਮੈਡਮ ਜੀ, ਜਦੋਂ ਮੈਂ ਆਪਣੇ ਲਈ ਕੁਝ ਕਰਦਾ ਹਾਂ ਨਾ, ਉਸ ਟਾਈਮ ਜਿਹੜੀ ਖੁਸ਼ੀ ਮੈਨੂੰ ਮਿਲਦੀ ਹੈ ਨਾ, ਉਹ ਖੁਦ ਲਈ ਕੁਝ ਕਰਕੇ ਨਹੀਂ ਮਿਲਦੀ। ਤੁਹਾਨੂੰ ਤਾਂ ਪਤਾ ਹੀ ਹੈ ਮੈਡਮ ਜੀ, ਪੰਦਰਾਂ ਸਾਲ ਹੋ ਗਏ ਮੈਨੂੰ ਇੱਥੇ ਕੰਮ ਕਰਦੇ ਨੂੰ, ਤੇ ਨਾਲੇ ਪਿੰਡ ਭਾਬੀ ਤੇ ਭਰਾ ਤੋਂ ਸਿਵਾ ਮੇਰਾ ਹੈ ਹੀ ਕੌਣ? ਜੇ ਮੈਂ ਆਪਦੇ ਬਾਰੇ ਸੋਚੂਗਾ ਤਾਂ ਉਹਨਾਂ ਬਾਰੇ ਕੌਣ ਸੋਚੂਗਾ? ਮੇਰੇ ਤਾਂ ਪਰਿਵਾਰ ਦਾ ਖਿਆਲ ਵੀ ਉਹੀ ਰੱਖਦੇ। ਨਾਲੇ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਜੇ ਪੈਸੇ ਨਾ ਦਿੰਦੇ ਤਾਂ ਮੈਥੋਂ ਘਰੇ ਨਹੀਂ ਜਾਇਆ ਜਾਣਾ ਸੀਗਾ।
ਉਹ ਨਾ ਨਾ ਪਾਲੇ ਯਾਰ, ਕਿਹੋ ਜਿਹੀਆਂ ਗੱਲਾਂ ਕਰਦਾ, ਦੱਸ ਤੂੰ।
ਅੱਛਾ ਬਾਈ ਜੀ, ਮੈਨੂੰ ਦੱਸੋ, ਮੈਂ ਫੈਕਟਰੀ ਜਾਵਾਂ ਜਾਂ ਖੇਤ ਜਾਵਾਂ?
ਕੋਈ ਨਾ, ਤੂੰ ਆ ਫੈਕਟਰੀ ਚੱਲ ਜਾ ਕੇਰਾਂ।
ਚਲੋ ਠੀਕ ਹੈ ਬਾਈ ਜੀ। ਠੀਕ ਹੈ ਮੈਡਮ ਜੀ।
ਮੇਰੀ ਗੱਲ ਸੁਣੋ, ਇਸ ਵਿਚਾਰੇ ਕੋਲ ਤਾਂ ਉਹ ਦੋ ਹਜ਼ਾਰ ਤੋਂ ਬਿਨਾਂ ਕੁਝ ਵੀ ਨਹੀਂ ਸੀ, ਫਿਰ ਵੀ ਇਹਨੇ ਆਪਦੇ ਤੋਂ ਪਹਿਲਾਂ ਆਪਦੇ ਪਰਿਵਾਰ ਬਾਰੇ ਸੋਚਿਆ ਤੇ ਮੈਂ ਤੁਹਾਨੂੰ ਇਹਨੂੰ ਹੀ ਪੈਸੇ ਦੇਣ ਤੋਂ ਰੋਕ ਰਹੀ ਸੀ।
ਚੱਲ ਕੋਈ ਨਾ, ਪਰ ਕਦੇ ਕਦੇ ਆਪਾਂ ਨੂੰ ਆਪਣੇ ਤੋਂ ਪਹਿਲਾਂ ਦੂਜਿਆਂ ਬਾਰੇ ਵੀ ਸੋਚਣਾ ਚਾਹੀਦਾ। ਦੂਜਿਆਂ ਦੀ ਮਦਦ ਕਰਕੇ ਜਿਹੜਾ ਸਕੂਨ ਮਿਲਦਾ ਨਾ, ਉਹ ਖੁਸ਼ੀ ਦੀ ਗੱਲ ਹੀ ਵੱਖਰੀ ਹੈ।